ਪਿਛਲੇ ਡੇਢ ਮਹੀਨੇ ਤੋਂ ਵਿਕਰਮਜੀਤ ਸਿੰਘ majithia ਦੇ ਨਾਮ ਦੇ ਉੱਤੇ ਪੰਜਾਬ ਦੀ ਰਾਜਨੀਤੀ ਗਰਮਾਈ ਹੋਈ ਸੀ। ਇੱਕ ਪਾਸੇ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਸੀ ਕਿ ਵਿਕਰਮਜੀਤ ਸਿੰਘ ਮਜੀਠੇ ਨੂੰ ਬਾਹਰ ਨਾ ਨਿਕਲਣ ਦਿੱਤਾ ਜਾਵੇ, ਦੂਜੇ ਪਾਸੇ ਸਮੁੱਚਾ ਅਕਾਲੀ ਦਲ ਵਿਕਰਮਜੀਤ ਮਜੀਠੇ ਦੇ ਪੱਖ ਦੇ ਵਿੱਚ ਆ ਕੇ ਖੜ ਗਿਆ ਸੀ। ਇੱਥੋਂ ਤੱਕ ਕਿ ਕਈ ਕਾਂਗਰਸ ਦੇ ਵੱਡੇ ਲੀਡਰ ਵੀ ਅੰਦਰ ਖਾਤੇ ਜ਼ੋਰ ਲਾ ਰਹੇ ਸੀ ਕਿ ਵਿਕਰਮਜੀਤ ਮਜੀਠੇ ਦੀ ਜੇਕਰ ਰਿਹਾਈ ਹੋ ਜਾਂਦੀ ਹੈ ਤਾਂ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਘਾਟਾ ਪਵੇਗਾ, ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੋਵੇਗਾ, ਉਹ ਆਮ ਆਦਮੀ ਪਾਰਟੀ ਦਾ ਹੋਵੇਗਾ ਵੀਹ ਸੌ ਸਤਾਈ ਨੂੰ ਲੈ ਕੇ। ਇਸ ਕਰਕੇ ਪੰਜਾਬ ਦੀ ਪੂਰੀ ਪੋਲਿਟਿਕਸ ਇੱਕੋ ਨਾਮ ਦੇ ਉੱਤੇ ਖੜੀ ਸੀ, ਉਹ ਸੀ ਵਿਕਰਮਜੀਤ ਸਿੰਘ majithia। ਤੁਸੀਂ ਇਸ ਗੱਲ ਤੋਂ ਇਸ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਜੇਕਰ bhagwantmaan ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਾ ਸੀ, ਉੱਥੇ ਵਿਕਰਮਜੀਤ ਮਜੀਠੇ ਦਾ ਜ਼ਿਕਰ ਹੁੰਦਾ ਸੀ। ਉੱਥੇ ਉਹ ਕਹਿੰਦਾ ਸੀ ਕਿ ਅਸੀਂ ਆਪਣਾ ਪੂਰਾ ਕੰਮ ਕਰਤਾ, ਮਹਿੰਗੇ ਵਕੀਲ ਲੈ ਆਂਦੇ ਆ ਤੇ ਲੋਕ ਆ ਕੇ ਸਾਨੂੰ ਇਸ ਚੀਜ਼ ਦੀ ਸ਼ਾਬਾਸ਼ ਦਿੰਦੇ ਆ ਕਿ ਤੁਸੀਂ ਵਿਕਰਮਜੀਤ ਸਿੰਘ ਮਜੀਠੇ ਨੂੰ ਜੇਲ੍ਹ ਦੇ ਅੰਦਰ ਡੱਕਿਆ ਹੋਇਆ, ਤੁਸੀਂ ਉਸ ਦੇ ਉੱਤੇ ਸ਼ਿਕੰਜਾ ਕੱਸਿਆ ਹੋਇਆ। ਤੇ ਲੋਕ ਇਹ ਵੀ ਕਹਿੰਦੇ ਆ, bhagwantmaan ਦਾ ਕਹਿਣਾ, ਲੋਕ ਕਹਿੰਦੇ ਆ ਕਿ ਹੁਣ ਛੱਡਿਓ ਨਾ। ਪਰ ਉਹਨਾਂ ਨੇ ਆਖਿਆ, ਜਦੋਂ ਅੱਗੇ ਗੱਲ ਤੁਰਦੀ ਸੀ, ਢਿੱਲਾ ਜਿਹਾ ਮੂੰਹ ਕਰਕੇ ਮੁੱਖ ਮੰਤਰੀ ਪੰਜਾਬ ਇਹ ਗੱਲ ਆਖ ਦਿੰਦੇ ਸੀ ਕਿ ਉਹ ਕਾ ਕਾਨੂੰਨ ਦੇ ਹੱਥ ਦੇ ਵਿੱਚ ਆ, ਕਾਨੂੰਨ ਛੱਡਦਾ ਜਾਂ ਫਿਰ ਨਹੀਂ ਛੱਡਦਾ। ਅਸੀਂ ਸਬੂਤ ਦੇ ਦਿੱਤੇ, ਅਸੀਂ ਮਹਿੰਗੇ ਵਕੀਲ ਕਰ ਲਏ, ਅਸੀਂ ਆਪਣਾ ਪੂਰਾ ਜ਼ੋਰ ਅੱਡੀ ਚੋਟੀ ਦਾ ਲਾ ਲਿਆ ਕਿ ਵਿਕਰਮਜੀਤ ਸਿੰਘ majithia ਜੇਲ੍ਹ ਦੇ ਵਿੱਚੋਂ ਬਾਹਰ ਨਾ ਆਵੇ। ਇੱਥੋਂ ਤੱਕ ਕਿ ਪੰਜਾਬ ਦੀ ਪੂਰੀ ਪੋਲਿਟਿਕਸ ਇੱਕੋ ਬੰਦੇ ਦੇ ਉੱਤੇ, ਇੱਕੋ ਸ਼ਖਸ ਦੇ ਉੱਤੇ ਕੇਂਦਰਿਤ ਹੋ ਕੇ ਖੜ ਗਈ। ਇਦੋਂ ਪਹਿਲਾਂ ਕਦੇ ਵੀ ਇਹ ਨਹੀਂ ਹੋਇਆ। ਇੱਥੇ ਪਹਿਲਾਂ ਇਹੋ ਜਿਹਾ ਜ਼ਰੂਰ ਹੁੰਦਾ ਸੀ ਕਿ ਪੰਜਾਬ ਦਾ ਸਟੇਟ ਦਾ ਮੁਖੀ, ਉਸ ਨੂੰ ਘੇਰਾਬੰਦੀ ਪੈਂਦੀ ਸੀ, ਉਸ ਨੂੰ ਵਿਰੋਧੀ ਦਲ ਘੇਰਦੇ ਸੀ, ਉਦੋਂ ਜ਼ਰੂਰ ਉਸ ਦੇ ਉੱਤੇ ਰਾਜਨੀਤੀ ਖੜਦੀ ਸੀ। ਪਰ ਜਿਹੜਾ ਬੰਦਾ ਖੁਦ ਐਮ ਐਲ ਏ ਵੀ ਨਹੀਂ, ਜਿਹੜਾ ਬੰਦਾ ਕਿਸੇ ਪਾਰਟੀ ਦਾ ਪ੍ਰਧਾਨ ਵੀ ਨਹੀਂ, ਜਿਸ ਦੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ, ਉਸ ਬੰਦੇ ਦੇ ਉੱਤੇ ਆ ਕੇ ਸਾਰੀ ਪੋਲਿਟਿਕਸ ਖੜ ਜੇ, ਇਹ ਜਾਂ ਤਾਂ ਫਿਰ ਉਸ ਬੰਦੇ ਦਾ ਜਿਹੜਾ ਕੱਦ ਆ, ਜਾਂ ਫਿਰ ਉਸ ਬੰਦੇ ਦਾ ਜਿਹੜਾ ਰਾਜਨੀਤਿਕ ਕੱਦ ਆ, ਜਾਂ ਫਿਰ ਡਰ ਆ, ਉਹ ਸਾਰੀਆਂ ਪਾਰਟੀਆਂ ਨੂੰ ਲੱਗਦਾ ਉਸਦਾ ਜਿਹੜਾ ਰਾਜਨੀਤਿਕ ਕੱਦ ਆ ਉਹ ਬਹੁਤ ਵੱਡਾ ਕੱਦ ਆ, ਇਸ ਕਰਕੇ ਅਜਿਹਾ ਹੋਇਆ। ਤੁਹਾਨੂੰ ਦੱਸ ਦਿੰਦੇ ਆ ਕਿ ਵਿਕਰਮਜੀਤ ਮਜੀਠੇ ਦੀ ਧਰਮ ਪਤਨੀ ਬੀਬਾ ਗਨੀਵ ਕੌਰ majithia, ਜਿਹੜੀ ਮਜੀਠਾ ਹਲਕੇ ਤੋਂ ਮੌਜੂਦਾ ਜਿਹੜੀ ਵਿਧਾਨ ਸਭਾ ਦੀ ਮੈਂਬਰ ਆ, ਉਹ ਤੇ ਉਹਨਾਂ ਦਾ ਵਕੀਲ ਉਹ ਲਗਾਤਾਰ ਇਹ ਦਾਅਵੇ ਕਰਦੇ ਸੀ। ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ, ਉੱਥੇ ਆਖਿਆ ਸੀ ਉਹਨਾਂ ਨੇ ਕਿ majithia ਜਲਦ ਬਾਹਰ ਆ ਜਾਵੇਗਾ। ਉਹਨਾਂ ਨੇ ਆਖਿਆ ਸੀ ਪੰਜ ਸੌ ਚਾਲੀ ਕਰੋੜ ਵਾਲੀ ਗੱਲ ਤੋਂ ਸਰਕਾਰ ਭੱਜ ਗਈ। ਉਹਨਾਂ ਆਖਿਆ ਸੀ ਸਰਕਾਰ ਜਿਹੜੇ ਉਨੱਤੀ ਮੋਬਾਈਲ ਫੋਨ ਦੀ ਗੱਲ ਕਰਦੀ ਸੀ ਉੱਥੋਂ ਭੱਜ ਗਈ। ਉਹਨਾਂ ਆਖਿਆ ਸੀ ਸਰਕਾਰ ਜਿਹੜੀ ਸ਼ਿਮਲੇ ਦੇ ਵਿੱਚ ਜ਼ਮੀਨ ਦੱਸਦੇ ਸੀ, ਉਸ ਗੱਲ ਤੋਂ ਭੱਜ ਗਈ। ਜਿਹੜੇ ਉਹਨਾਂ ਨੇ ਪਹਿਲਾਂ ਮੀਡੀਆ 'ਚ ਆ ਕੇ ਸਰਕਾਰ ਦੇ ਪੱਖ ਨੇ ਜੋ ਸਰਕਾਰ ਦੇ ਵਕੀਲਾਂ ਨੇ ਜੋ ਗੱਲ ਕਹੀ ਸੀ, ਉਹਨਾਂ ਆਖਿਆ ਕਿ ਸਰਕਾਰ ਉਹਨਾਂ ਗੱਲਾਂ ਤੋਂ ਸਾਰਿਆਂ ਤੋਂ ਭੱਜ ਗਈ ਤੇ ਇੱਥੇ ਹੁਣ ਸਾਡੀ ਇਹ ਜਿਹੜੀ ਨੈਤਿਕਤਾ ਜਿੱਤ ਆ ਤੇ ਹੁਣ ਆਉਣ ਵਾਲੇ ਦਿਨਾਂ 'ਚ ਵਿਕਰਮਜੀਤ majithia ਬਾਹਰ ਆ ਜਾਵੇਗਾ। ਪਰ ਸਿਆਸੀ ਮਾਹਿਰ ਇਸ ਗੱਲ ਦੇ ਉੱਤੇ ਡੂੰਘੀ ਖੋਜ ਕਰ ਰਹੇ ਸੀ। ਉਹਨਾਂ ਨੇ ਆਖਿਆ ਕਿ ਜੇਕਰ ਵਿਕਰਮਜੀਤ ਮਜੀਠੇ ਨੂੰ ਜ਼ਮਾਨਤ ਮਿਲਦੀ ਵੀ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੀ ਹੁੰਦੀ ਕਿਰਕਰੀ ਨੂੰ ਲੈ ਕੇ ਜਾਂ ਫਿਰ ਉਸਦੇ ਜਿਸ ਤਰੀਕੇ ਦੇ ਨਾਲ ਪਹਿਲਾਂ ਵਿਕਰਮਜੀਤ majithia ਨਿੱਜੀ ਕਿੜਾਂ ਵੀ ਕੱਢਦੇ ਰਹੇ bhagwantmaan ਨਾਲ, ਉਸ ਚੀਜ਼ ਦੇ ਡਰ ਉਸ ਦੇ ਉੱਤੇ ਹੋਰ ਕੇਸ ਫਿੱਟ ਕਰਨ ਦੀ ਜਿਹੜੀ ਤਾਕ ਦੇ ਵਿੱਚ ਆ, ਤਾਂ ਕਿ ਵਿਕਰਮਜੀਤ ਮਜੀਠੇ ਨੂੰ ਰਿਹਾਈ ਨਾ ਮਿਲ ਸਕੇ। ਕਿਉਂਕਿ ਜੇਕਰ ਵਿਕਰਮਜੀਤ ਮਜੀਠੇ ਨੂੰ ਰਿਹਾਈ ਮਿਲਦੀ ਆ, ਅਕਾਲੀ ਦਲ ਦਾ ਗ੍ਰਾਫ ਅੱਗੇ ਵਧੇਗਾ, ਆਮ ਆਦਮੀ ਪਾਰਟੀ ਤੇਜ਼ੀ ਨਾਲ ਹੇਠਾਂ ਆਵੇਗੀ। ਇੱਕ ਐਂਟੀ ਇਨਕੰਬੈਂਸੀ, ਇੱਕ ਵਿਕਰਮਜੀਤ ਮਜੀਠੇ ਦੀ ਰਿਹਾਈ, ਇਹ ਦੋ ਚੀਜ਼ਾਂ ਜੇਕਰ ਆਮ ਆਦਮੀ ਪਾਰਟੀ ਨੂੰ ਇਹਨਾਂ ਦਾ ਧੱਕਾ ਲੱਗਦਾ ਤੇ ਫਿਰ ਆਮ ਆਦਮੀ ਪਾਰਟੀ ਦਾ ਉਭਾਰ ਆ ਜਿਹੜਾ ਉਹ ਹੋਣਾ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਲੋਕ ਇਹ ਗੱਲ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ, ਪਰ majithia ਬਾਹਰ ਨਹੀਂ ਆਵੇਗਾ। ਪਰ ਅੱਜ ਦੀ ਤਰੀਕ ਤੇ ਰਿਹਾਈ ਦੀ ਕੀ ਗੱਲ ਹੁੰਦੀ ਹੈ?